ਫੁੱਲ ਤਾਂ ਜੀ ਮੈਂ ਲੈ ਆਈ, ਹੁਣ ਦੇਖਦੇ ਹਾਂ ਵੀਰਾ ਉੱਠਿਆ ਕਿ ਨਹੀਂ ਉੱਠਿਆ ਹੈਗਾ, ਠੀਕ ਹੈ, ਕਿਉਂਕਿ ਅੱਜ ਹੈਗਾ ਬ੍ਰਦਰਸ ਡੇ। ਸੋ ਇਸ ਕਰਕੇ ਛੋਟਾ ਜਿਹਾ ਉਪਰਾਲਾ ਮੇਰਾ ਸਾਰੇ ਵੀਰਾਂ ਦੇ ਲਈ, ਦੂਰ ਦੂਰ ਬੈਠੇ ਆ ਉਹਨਾਂ ਲਈ ਵੀ ਹੈਪੀ ਬ੍ਰਦਰਸ ਡੇ। ਤੇ ਹੁਣ ਇੱਕ ਵੀਰਾ ਮੇਰਾ ਇੱਥੇ ਆ, ਇੱਕ ਸੁੱਤਾ ਪਿਆ ਹਲੇ, ਉਹਨੂੰ ਜਾ ਕੇ ਉਠਾਵਾਂਗੇ, ਦੇਖਾਂਗੇ। ਸੋ ਹੁਣ ਬੈਕ ਕੈਮਰਾ ਕਰਦੀ ਹਾਂ ਜੀ, ਆਉਣ ਦਿੰਦੇ ਆ ਵੀਰੇ ਨੂੰ ਜਾ ਕੇ। ਚਲੋ ਜਾਗਦੇ ਆ, ਜਾਗਦੇ ਆ, ਚਾਹ ਪੀਂਦੇ ਆ, ਚਾਹ।
ਆਜੋ ਚਾਹ ਪੀਓ।
Thank you. Hello ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਆ? ਅੱਛਾ, ਚਾਚੀ ਨੂੰ ਪਤਾ ਤਾਂ ਵੀ ਅੱਜ ਇਹਦੀ ਭੈਣ ਨੇ ਆਉਣਾ ਵੀ। ਸਤਿ ਸ੍ਰੀ ਅਕਾਲ। ਅੱਜ ਹੈਗਾ ਬ੍ਰਦਰਸ ਡੇ, ਭਾਈਆਂ ਦਾ ਦਿਨ ਹੁੰਦਾ ਅੱਜ।
ਉਹ ਕੀ ਹੁੰਦਾ? ਜਾਂ ਫਿਰ ਕੇਕ ਤੋਂ ਨਹੀਂ ਕੱਟਦਾ।
ਕੇਕ ਕੋ ਆ ਦੇਖ ਲੈ ਹੁਣ ਮੈਂ ਐਨੇ ਚ ਨਹੀਂ ਖੁਸ਼ ਹੋ ਸਕਦਾ ਹੈ। ਚੱਲ ਕੇਕ ਕੱਟੂੰਗੀ ਮੈਂ, ਜਿੰਨਾ ਕੁ ਮੇਰੇ ਤੇ ਹੋ ਸਕਿਆ ਤੇਰਾ ਮੂੰਹ ਮਿੱਠਾ ਕਰਾ ਕੇ ਜਾਊਂਗੀ, ਬੇਸ਼ੱਕ ਜੇ ਕੇਕ ਨਹੀਂ ਕੱਟੋ। ਠੀਕ ਨਹੀਂ ਚਾਚੀ ਗੱਲ ਭਾਈ, ਮੂੰਹ ਮਿੱਠਾ ਕਰਾਉਣ ਦੀ ਗੱਲ ਹੁੰਦੀ ਆ।
ਫੁੱਲ ਗੱਲ ਹੋ ਜਾਂਦਾ ਏ।
ਹਾਂ, ਅੰਨਾ ਤਾਂ ਦੇਖੋ ਵੀ ਮੈਂ ਲੈ ਕੇ ਆਈ ਬਾਈ, ਆਪਣੇ ਵੀਰ ਨੂੰ ਲੈ ਕੇ ਆਈ ਆ। ਵੀਰ ਕਹਿੰਦਾ ਹਲੇ ਤਾਂ ਅੰਨਾ ਕੇ ਕਰਿਆ, ਹੋਰ ਕਰ, ਕਰੂੰਗੀ ਮੈਂ, ਹੋਰ ਵੀ ਕਰੂੰਗੀ। ਉਹ ਆ ਕੇ ਲਿਖਿਆ ਵਾ ਪਿੱਛੇ ਚਾਚੇ ਦਾ ਨਾਮ ਆ ਨਾ ਜਾਨ ਮਾਲ। ਅੱਛਾ ਜਾਨ ਮਾਲ, ਅੱਛਾ।
ਇਹ ਸੁਰੱਖਿਆ ਲਈ ਭਾਜਪਾ ਸੁਣੋ,
ਭਾਜਪਾ ਚੁਣੋ, ਚਾਚੇ ਚਾਚੇ ਦੀ ਮਸ਼ਹੂਰੀ ਇੱਧਰ ਤਾਂ ਉਹ ਹੈ।
ਭਾਜਪਾ ਦਾ ਆਹ ਕਰਨ ਲੱਗੇ।
ਪੱਛਮੀ ਬੰਗਾਲ ਚ ਵਸਾ ਰਹੇ ਮਮਤਾ ਸਰਕਾਰ ਮੋਦੀ ਟੈਂ ਟਾ ਟੈਂ, ਮੋਦੀ ਧਰਤੀ ਪਰ ਪਿਆ।
ਮੋਦੀ ਧਰਤੀ ਪਰ ਪਿਆ।
ਹੁਣ ਵੋਟਾਂ ਨੂੰ ਪੈਰੀ ਹੱਥ ਲਾਉਣ ਲੱਗਿਆ।
ਚਲੋ ਕੋਈ ਗੱਲ ਨਹੀਂ, ਹੁਣ ਉਹ ਭਾਈ ਬਹੁਤ ਕੁਝ ਕਰਨਾ ਪੈਂਦਾ ਚਾਚੀ, ਤੁਹਾਨੂੰ ਵੀ ਪਤਾ ਹੀ ਹੈ, ਬਹੁਤ ਕੁਝ ਕਰਨਾ ਪੈਂਦਾ ਵੋਟਾਂ ਪਿੱਛੇ, ਕਰਨਾ ਹੀ ਕਰਨਾ।
ਹੂੰ, ਵੋਟਾਂ ਪਿੱਛੇ ਜਿਹੜੇ ਖੜੇ ਉਹਨਾਂ ਨੇ ਤਾਂ ਕਰਨਾ ਹੀ ਹੈ।
ਹਾਂ, ਮੈਂ
ਪਰ ਧੁੱਪ ਬਹੁਤ ਤੇਜ਼ ਅੱਜ।
ਅੱਜ ਧੁੱਪ ਚੇਜ ਆ, ਮੈਂ ਤੁਹਾਨੂੰ ਦੱਸਦੀ ਹਾਂ, ਸਵੇਰੇ ਠੰਡ ਵੀ ਤੀ, ਅੱਜ ਥੋੜੀ ਜਿਹੀ ਮੌਸਮ ਠੀਕ ਤਾ।
ਉਹ ਤਾਂ ਸਵੇਰੇ ਰੋਜ਼ ਹੀ ਹੁੰਦੀ, ਮੈਂ ਕਿਹਾ ਠੰਡੀ ਠੰਡੀ ਹਵਾ ਜੀ ਸਵੇਰ ਟਾਈਮ ਸਾਜਰੇ ਸਾਜਰੇ।
ਹਾਂ, ਮੌਸਮ ਥੋੜਾ ਜਿਹਾ ਠੰਡਾ ਹੁੰਦਾ।
ਹਾਂ, ਪਰ ਹੁਣ ਬਹੁਤ
ਉਹ ਸੰਤਾਲੀ ਅੜਤਾਲੀ ਡਿਗਰੀ
ਬਹੁਤ ਜ਼ਿਆਦਾ ਹੈ।
ਵੀਰ, ਸੰਤਾਲੀ ਅੜਤਾਲੀ ਡਿਗਰੀ ਹੁੰਦਾ ਏ ਦੁਪਹਿਰ ਨੂੰ।
ਕਿੰਨਾ ਮੈਂ ਤਾਂ ਕਾਲਜ ਕਾਲਜ ਜਾਣੇ ਨੂੰ ਕਹਿੰਦਾ ਅੱਜ
ਹੂੰ।
ਅੱਜ ਦੇਖ ਲਈ, ਅੱਜ ਮੇਰੇ ਖਿਆਲ ਚ ਨਾਰਮਲ ਆ।
ਅੱਜ ਸੌ ਬਾਰਾਂ
ਤੂੰ ਤਾਂ ਗੱਡੀ 'ਚ ਜਾਣਾ, ਅਸੀਂ ਸਕੂਟਰੀ 'ਚ ਜਾਣਾ ਹੁੰਦਾ ਏ।
ਗੱਡੀ ਉੱਥੇ ਜਾ ਕੇ ਬਹਿਣਾ ਵੀ ਕਲਾਸਾਂ 'ਚ ਜਿਹੜੀ ਤਪਣੀਆਂ,
ਫੇਰ ਉਹ ਨਹੀਂ ਕਲਾਸਾਂ 'ਚ ਨਹੀਂ ਇੰਨਾ ਫੀਲ ਹੁੰਦਾ।
ਪੱਖੇ ਚੱਲਦੇ ਨਹੀਂ ਹੈਗੇ ਇੰਨੇ।
ਹਾਂ, ਇੰਨਾ ਬੜਾ ਕਾਲਜ ਆ, ਦਸ ਇੱਕ ਪੱਖੇ ਨਹੀਂ ਲੱਗੇ ਵੇ ਹੈ।
ਨਾ ਪੱਖੇ ਤੇ ਲੱਗੇ ਵੇ, ਹੌਲੀ ਚੱਲਦੇ, ਕਹਿਣ ਦਾ ਮਤਲਬ ਕਿ
ਜੇ ਕਲਾਸ 'ਚ ਹੋਏ ਫਿਰ
ਹਾਂ, ਇਹ ਗੱਲ ਹੈ।
ਸੇਕ ਹੈ ਨਾ ਉੱਪਰ ਤੇ।
ਹੁਣ ਦੇਖ ਆਪਾਂ ਉਰੇ ਛੇ ਜਣੇ ਬਹਿ ਕੇ ਕਿੰਨੇ ਨੂੰ ਹਵਾ ਦੇ ਦੂਗਾ ਪੱਖਾ।
ਹਾਂ, ਨਹੀਂ ਇਹ ਗੱਲ ਹੈਗੀ ਤੇਰੀ ਬਿਲਕੁਲ ਸਹੀ ਗੱਲ।
ਆਹ ਚੱਕਰ ਪਿਆ।
ਉਹ ਜਾਂ ਕਲਾਸ ਵਿੱਚ ਇੰਨੀ ਦੂਰ ਬੈਠੇ ਬੱਚੇ, ਦੂਰ ਦੂਰ।
ਹਾਂ ਫਿਰ ਚਾਚੀ ਇੱਕ ਗੱਲ ਹੋਰ ਨਾ, ਜੇ ਤਾਂ ਭਾਈ ਦੇਖ ਗਰਮੀ ਦੇਖਣੀ ਆ ਫਿਰ ਪੜ੍ਹਾਈ ਨਹੀਂ ਹੋਣੀ, ਜੇ ਪੜ੍ਹਾਈ ਦੇਖਣੀ ਆ ਫਿਰ ਗਰਮੀ ਨਹੀਂ ਲੱਗਣੀ। ਠੀਕ ਨਹੀਂ ਗੱਲ ਚਾਚੀ ਜੀ? ਹੁਣ ਅਸੀਂ ਵੀ ਤਾਂ ਦੇਖ ਲੈ ਟਾਈਮ ਕੱਟਿਆ ਹੀ ਆ।
ਮੇਰਾ ਦੋ ਵਜੇ ਪੇਪਰ ਆ, ਹੁਣ ਦੇਖ ਲੈ ਕਿੱਦਾਂ ਜਾਣਾ।
ਕਦ?
ਦੋ ਵਜੇ ਸਿਖਰ ਦੁਪਹਿਰ
ਬਾਰਾਂ ਨੂੰ,
ਅੱਜ? ਅੱਜ
ਨਹੀਂ,
ਬਾਰਾਂ ਤਰੀਕ ਨੂੰ।
ਚੱਲ ਕੋਈ ਨਹੀਂ, ਹੋ ਜਾਣਾ ਕਲੀਅਰ।
ਜਦ ਤੱਕ ਮੀਂਹ ਕੋਈ ਨਹੀਂ।
ਹੋ ਜਾਣਾ।
ਪੈ ਜੇ, ਮੈਂ ਕਹਿੰਦਾ ਬਾਰਾਂ ਤਰੀਕ ਨੂੰ ਮੀਂਹ ਪੈ ਜਾਵੇ।
ਇਹ ਚਾਚੀ ਕਿਤੇ ਨੂੰ ਘੁੰਮਣ ਚੱਲਦੇ ਆ, ਦੇਖੀ ਕਿਆ ਹੈ, ਕਿਤੇ ਨੂੰ ਨਹੀਂ ਜਾਂਦੇ।
ਪੈ ਜਵੇ। ਚਲੋ, ਮੈਂ ਤਾਂ ਤੈਨੂੰ ਕਿੱਦਣ ਦੀ ਕਹਿੰਦੀ ਸੀ, ਤੁਹਾਡਾ ਟੈਂਪੂ ਖੜਾ, ਟੈਂਪੂ ਦੇ ਕਰਕੇ ਲੰਘ ਚੱਲਦੇ ਆ।
ਉੱਥੇ ਪਹਾੜਾਂ 'ਤੇ ਚੱਲਦੇ ਆਪਣੇ ਵਾਲੇ 'ਚ,
ਹੈ।
ਪਹਾੜ ਨੂੰ ਪਹਾੜ ਨੂੰ ਸੁਣ ਸੁਣ ਅਸੀਂ ਸੁਣ ਮੇਰੀ ਗੱਲ, ਤਾਂ ਜਾਣਾ ਸੱਚੀ, ਅਸੀਂ ਚੱਲੇ ਆ।
ਉੱਥੇ ਠੰਡਾ ਤਾਂ ਹੈਗਾ, ਕੈਂਪਿੰਗ ਕਰ ਲੈਂਦੇ ਉੱਥੇ, ਤੰਬੂ ਲਾ ਲੈਂਦੇ ਉੱਥੇ। ਹਾਂ ਕਾਰ
ਅਸੀਂ ਜਾਣਾ ਹੁਣ ਆਹ ਪਰਸੋਂ।
ਅਸੀਂ ਟੋਲਾ ਲੈ ਕੇ ਆਉਣਾ, ਮੇਰਾ ਇਕੱਲੇ ਦਾ ਸਵਾਦ ਨਹੀਂ ਆਉਣਾ।
ਅਸੀਂ ਜਾਣਾ, ਸੁਣ ਲੈ, ਤਿੰਨ ਤਰੀਕ ਨੂੰ ਸ਼ਾਮ ਨੂੰ, ਜੇ ਜਾਣਾ ਤਾਂ ਚੱਲ।
ਹੂੰ।
ਮੈਂ ਆ, ਪਾਪਾ ਏ, ਇੱਕ ਅੱਧਾ ਬੰਦਾ ਹੋਰ ਹੋਊਗਾ ਨਾਲ। ਦੇਖ ਲੈ, ਚੱਲਾਂਗੇ।
ਸਾਰੇ ਹੀ ਚੱਲੋ ਫਿਰ।
ਉਹ ਸਾਰੇ ਨੂੰ ਫਿਰ ਉਹ ਫਿਰ ਸਾਰਿਆਂ ਦਾ ਤਾਂ ਹੁਣ ਪਤਾ ਨਹੀਂ।
ਨਹੀਂ, ਆਹ ਚਲੋ ਆਪਾਂ ਮਨੀਕਰਨ ਕਿੰਨੀ ਹੋ ਜਾਏ।
ਇਹ ਮਨੀਕਰਨ ਸਾਹਿਬ ਦੇ ਪਿੰਡ ਤੇ ਬੱਸ ਜਾਣੀ ਆ।
ਕਿੱਥੇ? ਉਰੇ ਤੇ
ਹਾਂ, ਆਪਣੇ ਤੇ ਬੱਸ ਜਾਣੀ ਆ, ਇਲੈਕਸ਼ਨਾਂ ਤੋਂ ਬਾਅਦ ਜਾਣੀ ਆ।
ਚੱਲੀਏ?
ਚੱਲਦੇ ਆਪਾਂ ਵੀਰ, ਚੱਲਾਂਗੇ ਦੇਖੋ।
ਚੱਲੂੰਗੀਆਂ।
ਹਾਂ, ਜਾਏ।
ਤੂੰ ਵੀ ਜਾਣਾ ਨਾਲ, ਸਮਾਨ ਚੱਕੂਗਾ ਵੀਰ।
ਹੋ ਗਿਆ ਹੁੰਦਾ।
ਹਾਂ, ਚੱਲ ਦੇਖ ਲੂੰਗੇ, ਜੇ ਕਰਮਾਂ ਚ ਹੋਇਆ ਤਾਂ ਚੱਲੂਗੇ।
ਹਾਂ।
ਕਿੰਨੀ ਤਰੀਕ ਨੂੰ?
ਆਈ ਨਹੀਂ, ਤਰੀਕ ਨਹੀਂ ਮੈਨੂੰ ਪਤਾ, ਮੈਨੂੰ ਵੀ ਆਇਓ ਪਤਾ ਲੱਗੀ ਆ ਵੀ ਇਲੈਕਸ਼ਨਾਂ ਤੋਂ ਬਾਅਦ ਜਾਣੀ ਆ ਬੱਸ ਆਪਣੇ ਪਿੰਡ ਤੋਂ।
ਚੱਲ ਚੱਲੂੰਗੀਆਂ।
ਹਾਂ।
ਜਾਏ, ਕੋਈ ਗੱਲ ਨਹੀਂ।
ਜਾ ਆਇਓ, ਜਾ ਆਇਓ ਕਰੀ ਜਾਂਦਾ।
ਅੱਛਾ, ਤੁਹਾਡੇ ਤੇ ਤੁਸੀਂ ਜਾਏ।
ਨਾ, ਤੇਰੇ ਨਾਲ ਜਾਣਾ ਤਾਂ ਸਾਡੇ ਬ- ਉਹ ਨਹੀਂ ਫੜਨੇ, ਝੋਲੇ ਨਹੀਂ ਫੜਨੇ।
ਉਹ ਕਹਿੰਦਾ ਝੋਲੇ ਝੋਲੇ ਲੈ ਕੇ ਜਾਣੇ ਲੋੜੇ ਨਹੀਂ,
ਵੀਰ, ਵੀਰਾਂ ਦਾ ਅਸਲੀ ਕੰਮ ਆਈ ਹੁੰਦਾ ਭੈਣਾਂ ਦਾ ਸਾਥ ਦੇਣਾ।
ਝੋਲੇ ਝੋਲੇ ਲੈ ਕੇ ਨਹੀਂ ਜਾਇਆ।
ਆਹੋ, ਲੈ ਕੇ ਹੀ ਨਾ ਜਾਇਓ ਚਾਚੀ, ਇੱਕ ਦਿਨ ਜਾਣ ਨੂੰ ਲੱਗਣਾ, ਇੱਕ ਦਿਨ ਉੱਥੇ ਰਹਿਣਾ ਹੈ, ਉਸ ਤੋਂ ਅਗਲੇ ਦਿਨ ਮੁੜੇ ਆਉਣਾ।
ਹਮ, ਨਹੀਂ ਠੀਕ ਹੈ, ਚੱਲ ਇੱਕ ਦਿਨ ਰੈਸਟ ਵੀ ਚਾਹੀਦੀ ਹੈ।
ਚੱਲ
ਹਾਂ, ਵਧੀਆ।
ਵਧੀਆ ਵਧੀਆ।
ਹਾਂ।
ਜੇ ਕਰਮਾਂ ਚ ਹੋਏ ਤਾਂ ਜ਼ਰੂਰ ਚੱਲੂਗੇ।
ਚੱਲਾਂਗੇ ਹਾਂ ਆਪਾਂ, ਕੋਸ਼ਿਸ਼ ਤਾਂ ਕਰੋ, ਜਾਣਾ ਨਾ ਜਾਣਾ ਉਹ ਵੱਖਰੀ ਗੱਲ ਆ।
ਹਾਂ।
ਹੂੰ। ਆਏ ਨਹੀਂ, ਆਏ ਤਾਂ ਘੁੰਮ ਤਾਂ ਅਸੀਂ ਵੀ ਆਈਆਂ,
ਮੈਂ ਤਾਂ ਘੁੰਮਿਆ, ਮੰਮੀ ਨੂੰ ਘੁਮਾ ਲਈ ਮੈਂ।
ਆ
ਘੁੰਮ ਅਸੀਂ ਵੀ ਆਈਆਂ। ਇਹ ਛੱਡ ਦੇ ਗੱਲ ਵੀ ਤੂੰ ਘੁੰਮੇ ਆਇਆ ਬਸ, ਰਾਮ ਰਾਮ।
ਮੈਂ ਘੁੰਮਿਆ ਤਾਂ ਹੁਣ ਤੁਸੀਂ ਘੁੰਮੇ।
ਅਸੀਂ ਵੀ ਘੁੰਮ ਆਈਆਂ।
ਹੁਣ ਮੇਰੀ ਪੜ੍ਹਾਈ ਯਾਦ ਆ ਗਈ।
ਆ ਤੂੰ ਦੇਖ ਲਈ, ਪਹਾੜਾਂ 'ਚ ਜਾਣ ਦਾ ਪਲਾਨ ਚ ਬਣਿਆ।
ਪਹਾੜਾਂ ਨੂੰ ਔਖਾ ਯਾਰ, ਅੱਠ ਤਰੀਕ ਨੂੰ ਸਾਡੇ ਉਹ ਫੰਕਸ਼ਨ ਹੋਣਾ।
ਆਪਾਂ ਨੇ ਕਿਹੜਾ ਇੰਨਾ ਟਾਈਮ ਲਾਉਣਾ। ਅੱਛਾ, ਅੱਠ ਤਰੀਕ ਨੂੰ ਕਾਹਦਾ ਫੰਕਸ਼ਨ ਹੈ?
ਟੋਪੀਆਂ ਮਾਰੇਗਾ ਉਹਦੇ।
ਅੱਛਾ ਅੱਛਾ ਅੱਛਾ, ਗ੍ਰੈਜੂਏਸ਼ਨ ਡੇ ਹੈ, ਠੀਕ ਹੈ।
ਆ ਗਿਆ, ਚੱਲ ਜਾ ਪੀਆ।
ਪੀ ਵੀ ਆਇਆ।
ਪੀ ਵੀ ਆਇਆ।
ਦੇਖ ਲੈ ਲੈ ਚਾਚੂ ਆਏ ਸੀਗੇ ਕੱਲ ਘਰ। ਮੈਂ ਚਾਚੇ ਨੂੰ, ਮੰਮੀ ਕਹਿੰਦੀ ਵੀ ਚਾਚੇ ਨੇ ਚਾਹ ਤਾਂ ਪੀਣੀ ਨਹੀਂ, ਵੀ ਲੱਸੀ ਦੇ ਦੇ। ਚੱਲ ਮੈਂ ਲੱਸੀ ਦੇਤੀ। ਇਹ ਦੇਖੇ, ਇਹਨੂੰ ਰੋਟੀ ਪਾਤੀ, ਜਦ ਤੱਕ ਚਾਚੇ ਨੇ ਗਲਾਸ ਨਹੀਂ ਖਾਲੀ ਕਰਕੇ ਰੱਖਿਆ, ਇਹਨੇ ਰੋਟੀ ਨਹੀਂ ਖਾਧੀ। ਦੇਖ ਲਓ ਇਹ ਜਾਹੇ।
ਉੱਪਰ ਆ ਗਿਆ ਤਾਂ ਇਹ।
ਹਾਂ, ਉੱਪਰ ਆ ਗਿਆ ਤਾਂ ਚਾਚੂ ਨਾਲ ਬੈਠ ਗਿਆ ਤਾਂ ਖੁੰਝੇ 'ਚ।
ਉਹਨਾਂ ਨੇ ਵੱਢਿਆ, ਦੂਏ ਨੇ, ਦੂਏ ਕੁੱਤੇ ਨੇ ਨਹੀਂ ਵੱਢਿਆ?
ਨਹੀਂ ਨਹੀਂ, ਚਾਚੂ ਤਾਂ ਨਾਲ ਆਏ। ਨਹੀਂ ਨਹੀਂ, ਭੌਂਕਦਾ ਤਾਂ ਉਹ ਭੌਂਕਦਾ ਤਾਂ ਉਹ ਬੰਨਿਆ ਹੋਇਆ ਤਾਂ ਚ- ਉਹ ਮਹਿਕ ਵੀਰੇ, ਉਹ ਜੈਲਸ ਬਹੁਤ ਫੀਲ ਕਰਨ ਲੱਗ ਗਿਆ।
ਨਹੀਂ, ਮੈਂ ਕਿਹਾ ਉਹ ਪੈ ਜਾਂਦਾ ਟੁੱਟ ਕੇ। ਹਾਂ।
ਹੂੰ।
ਜਦ ਪਾਪਾ ਗਾਂ ਨੂੰ ਨਲਾਉਂਦੇ ਆ, ਪਾਣੀ ਪਿਲਾਉਂਦੇ ਆ, ਉਹ ਪਹਿਲਾਂ ਭੌਂਕਦਾ ਵੀ ਪਹਿਲਾਂ ਮੈਨੂੰ ਲੈ ਕੇ ਜਾਓ, ਦੇਖ ਲਾ।
ਇਹ ਨਾ ਆਉਂਦਾ ਨਹੀਂ, ਇਹਨੂੰ ਘੜੀਸ ਕੇ ਲੈ ਕੇ ਜਾਂਦੇ।
ਦੱਸ।
ਹੌਲਕਾਰ ਹੈ।
ਹਾਂ, ਚੱਲ ਹੁਣ ਦੂਸਰੇ ਨੂੰ ਵੀ ਜਾ ਕੇ ਠਾਲਾ, ਉਹਨੇ ਸੁੱਤਾ ਪਿਆ ਹਲੇ ਉਹ।
ਹੂੰ।
ਹੋਲੈਂਡ ਦੇ।
ਚੱਲ ਖਾ ਲੈ।
ਛੁੱਟੀਆਂ ਦਾ ਦਿਨ ਹੈ ਨਾ ਹੁਣ।
ਨਜ਼ਾਰੇ ਲੈਣ ਦੇ ਛੁੱਟੀਆਂ ਦੇ ਨਜ਼ਾਰੇ।
ਨਜ਼ਾਰੇ। ਹਾਂ, ਕੰਮ ਤਾਂ ਚਾਚੀ ਨੇ ਸਾਰਾ ਨਿਬੇੜ ਲਿਆ।
ਇੰਨੀ ਛੇਤੀ?
ਘੁੰਮਣ ਜਾਣਾ, ਹਾਂ, ਸਾਰਾ ਨਿਬੇੜ ਲਿਆ ਹੁਣ ਤੱਕ ਤਾਂ।
ਲੈ ਵੀ ਮਹੀਨਾ ਆਇਆ ਤੇ ਉਹਨੂੰ।
ਚੱਲ ਵਧੀਆ।
ਕਹਿੰਦਾ ਛੁੱਟੀਆਂ ਵਧੇ ਜਾਣੀਆਂ।
ਐਸ਼ ਕਹਿੰਦਾ ਹੀ ਹੈ,
ਹਾਂ, ਜੇ ਏਦਾਂ ਗਰਮੀ ਪਈ ਛੁੱਟੀਆਂ ਪੱਕੀਆਂ ਵੱਧ ਜਾਣੀਆਂ।
ਇੱਕ ਮਹੀਨੇ ਦੀ ਤਾਂ ਛੁੱਟੀ ਹੈਗੀ ਹੀ ਆ।
ਜੇ ਹੋਰ ਵੀ ਗਰਮੀ
ਹਾਂ, ਉਹਦੀ ਗੱਲ ਕਰਦੇ ਹਾਂ।
ਯਾਦ ਕਰੂਗਾ ਕਾਲਜਾਂ ਨੂੰ ਵੀ ਛੁੱਟੀ ਕਰਨੀ ਹੈ।
ਮੈਂ ਕਾਲਜਾਂ ਨੂੰ ਨਹੀਂ ਛੁੱਟੀਆਂ ਹੁੰਦੀਆਂ ਹੁੰਦੀਆਂ, ਕਾਲਜ ਮਨ ਮਰਜ਼ੀ ਦੇ ਮਾਲਕ ਆ। ਕਾਲਜਾਂ ਦੀ ਛੁੱਟੀਆਂ ਕਰਦੀ ਆ।
ਕਰਨੀ ਚਾਹੀਦੀ ਤੇ ਸਾਨੂੰ ਵੀ ਤਾਂ ਗਰਮੀ ਲੱਗਦੀ ਹੈ।
ਉਹ ਤੁਹਾਨੂੰ ਅਟੈਂਡੈਂਸ ਦੀ ਪ੍ਰੋਬਲਮ ਹੈ, ਅਟੈਂਡੈਂਸ ਕਹਿ ਕੇ ਪੂਰੇ ਕਰਾ ਕਰਾ ਲਿਆ ਕਰੋ।
ਠੀਕ ਟੈਂਡਰ ਦੀ ਵੀ ਸਾਨੂੰ ਪ੍ਰੋਬਲਮ ਹੈ।
ਹੈਂ,
ਬਸ ਸਾਨੂੰ ਇਹ ਪਾਸ ਹੋ ਜਾਏ, ਕੋਈ ਚੱਕਰ ਨਹੀਂ ਕੋਈ ਨਾ।
ਆਹ ਡਿਗਰੀ ਆ ਜਾਵੇ।
ਹਾਂ, ਕਲੀਅਰ ਹੋ ਜੋ ਹੋ ਜਾਣਾ, ਹੋ ਜਾਣਾ। ਜੇ ਆਪਾਂ ਚੰਗਾ ਸੋਚਾਂਗੇ ਨਾ, ਚੰਗਾ ਹੋ ਜਾਣਾ। ਜੇ ਆਪਾਂ ਪਹਿਲਾਂ ਹੀ ਸੋਚੀ ਗਏ
ਬਸ ਇੱਕ ਸਬਜੈਕਟ ਰਹਿ ਗਿਆ, ਬਾਕੀ ਤਾਂ ਕਲੀਅਰ ਹੈ।
ਤੂੰ ਮਾੜਾ ਮੋਟਾ ਪੜ੍ਹ ਵੀ ਤਾਂ ਨਾ, ਬਾਕੀ ਮਾੜਾ ਮੋਟਾ ਪੜ੍ਹ ਵੀ ਲੈ,
ਹੂੰ। ਮੈਂ ਤੈਨੂੰ ਕਹਿ ਰਿਹਾ ਬਾਕੀ ਸਾਰੇ ਕਲੀਅਰ ਆ, ਬਸ ਇੱਕ ਰਹਿ ਗਿਆ।
ਇੱਕ ਪੇਪਰ, ਇੱਕ ਸਮੈਸਟਰ ਹੈ।
ਹੋ ਜਾਣਾ। ਚਾਰ ਸਾਲ ਦੀ ਤੀ ਹੈ ਨਾ।
ਚਾਰ ਸਾਲ।
ਵਧੀਆ ਵਧੀਆ। ਉਸ ਤੋਂ ਬਾਅਦ ਅਸੀਂ ਆਪਣਾ ਹੀ ਰੈਸਟੋਰੈਂਟ ਖੋਲ ਲੈਣਾ। ਮੈਂ ਰੈਸਿਪੀਆਂ ਬਣਾਈ ਜਾਊਂਗੀ, ਤੂੰ ਆਪਣਾ ਮੈਨੇਜ ਕਰੀ ਜਾਈਂ, ਰਾਈਟ?
ਨਹੀਂ, ਧੁੱਪਾ ਗਈ ਸੀ ਲੈ ਕੇ ਸੋਈਏ।
ਠੀਕ ਹੈ।
ਧੁੱਪਾ ਗਈ ਸੀ ਲੈ ਕੇ ਸੋਈਏ।
ਦੇਖ ਲੈ ਚਾਚੀ, ਹਾਮੀ ਨਹੀਂ ਭਰ ਕੇ ਗਿਆ, ਹਾਮੀ ਨਹੀਂ ਭਰ ਕੇ ਗਿਆ ਵੀ ਹਾਂ ਵੀ ਤੂੰ ਬਣਾਈ ਜਾਈ।
ਹਾਂ, ਨਾ ਖੇਤਾਂ ਨੂੰ ਜਾਣਾ ਏ।
ਹਾਂ, ਚਲੋ ਜੀ ਠੀਕ ਆ, ਹੁਣ ਘਰ ਜਾ ਕੇ ਮਿਲਦੇ ਆ ਫਿਰ ਆਪਾਂ। ਮਹਿੰਦੀ ਨੀ ਮਹਿੰਦੀ ਮਹਿੰਦੀ ਨੀ ਮਹਿੰਦੀ ਮਹਿੰਦੀ ਲੱਗੀ ਵੀ ਮੰਮੀ ਪੀਸਣ ਅੱਜ।
ਹੂੰ ਹੂੰ ਇਹਦੀ ਤਾਂ ਹੀ ਬਾਂਹ।
ਤੇਰੀ ਤੇਰੀ ਬਾਂਹ ਨਾ ਮੇਰੀ ਮਾਂ, ਤੇਰਾ ਬਾਪ ਕਹਿਣ ਲੱਗੀ ਤੀ ਨਾ, ਕਦੇ ਮਾਂ ਵੀ ਕਹਿ ਦੇ ਕਰ। ਪਾਪਾ ਕਹੀ ਜਾਂਦੇ ਤੇਰੀ ਮਾਂ, ਤੁਸੀਂ ਕਹੀ ਜਾਂਦੇ ਤੇਰੀ ਬਾਪ। ਦੇਖ ਲਓ ਅੰਨਾ ਅਤਿਆਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਨੀਮ ਹੈ,
ਨਿੰਮ ਆ, ਨਿੰਮ ਦਾ ਕੀ ਕਰਨਾ ਹੈ ਤੁਸੀਂ?
ਨੀਮ ਇਹ ਨਿੰਮ ਇਹ ਹੋ ਗਏ ਮਹੀਨੇ ਦੋ ਮਹੀਨੇ, ਮਤਲਬ ਕਿ ਸੁਕਾਈ ਤੀ ਜ਼ਿਆਦੇ। ਇਹ ਪਾਪਾ ਹੀ ਲੈ ਕੇ ਆਏ ਤੇ ਹੁਣ ਤਾਂ ਤੁਹਾਨੂੰ ਪਤਾ ਪਤਾ ਨਹੀਂ ਕਿਆ ਹੋ ਗਿਆ ਨਿੰਮਾਂ ਨੂੰ, ਐਟੋਮੈਟਿਕ ਜ਼ਿਆਦਾ ਰਹੀਆਂ, ਆਪਣੇ ਆਪ ਸੁੱਕ ਰਹੀਆਂ ਮਤਲਬ।
ਹੂੰ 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 ਹੂੰ
ਤੇ ਇਹ ਸੁਕਾਈ ਤੇ ਉਹ ਸ਼ੂਗਰ ਕਰਕੇ ਫਿਰ ਸਵੇਰੇ ਸਵੇਰੇ ਇੱਕ ਦੋ ਚਮਚੇ ਲੈ ਲੈ ਲੈਂਦੇ ਆ।
ਕੋਈ ਵੀ ਲੈ ਸਕਦਾ ਹੂੰ ਤਾਂ।
ਹਾਂ, ਇਹਦੇ 'ਚ ਕਿਆ ਹੋਏ, ਦੇਸੀ ਚੀਜ਼ ਆ, ਲੈ ਸਕਦੇ ਆ।
ਹੂੰ ਦੇਸੀ ਚੀਜ਼ ਆ।
ਇਹ ਆਪਣਾ ਖੂਨ ਵੀ ਸਾਫ਼ ਕਰਦੀ ਆ, ਸਮਝ ਗਏ?
ਹਾਂ, ਠੀਕ ਹੈ।
ਹੋਰ ਬਾਕੀ ਇੰਨਾ ਮੈਨੂੰ ਨੌਲੇਜ ਨਹੀਂ ਹੈਗੀ ਵੈਸੇ, ਮੈਂ ਕਹਾਂ ਬਈ।
ਅੱਜ ਪਤਾ ਕਿਆ ਕਿਆ ਹੈ?
ਹਾਂ
ਅੱਜ ਤਾਂ ਇੱਕ ਆਪਣੀ ਬਿੰਦਰੀ ਦਾ ਹੈਪੀ ਵਾਲਾ ਬਰਥਡੇ ਆ।
ਹਾਂ, ਹੈਪੀ ਬਰਥਡੇ ਬਲਜਿੰਦਰ।
ਹਾਂ, ਇੱਕ ਅੱਜ ਭਾਈਆਂ ਦਾ ਦਿਨ ਵੀ ਆ,
Happy Brother day.
brothers day. Brothers day. ਇੱਕ ਤਾਂ ਬ੍ਰਦਰ ਡੇ ਮੈਂ ਮਨਾਇਆ ਹੀ ਮਹਿਕ ਦੇ ਨਾਲ।
ਹਾਂ,
ਇੱਕ ਬ੍ਰਦਰ ਹਲੇ ਮੇਰਾ ਸੁੱਤਾ ਪਿਆ ਹੈ, ਹੁਣ ਉਹ ਬ੍ਰਦਰ ਨੂੰ ਉਠਾ ਲੂੰਗੀ।
ਠੀਕ। ਹਾਂ
ਬੜਾ ਬ੍ਰਦਰ ਕਹਿੰਦਾ ਕਹਿੰਦਾ ਕੱਲੇ ਫੁੱਲੇ ਲਿਆਈ, ਕੇਕ ਕੂਕ ਨਹੀਂ ਲੈ ਕੇ ਆਈ। ਮੈਂ ਕਿਹਾ ਕੋਈ ਨਹੀਂ, ਤੂੰ ਖੜ ਜਾ, ਕੁਛ ਤਾਂ ਲੈ ਕੇ ਹੀ ਆਉਂਗੀ, ਬਣਾ ਕੇ ਖਾ ਲਈ।
ਹਾਂ,
ਠੀਕ ਆ ਠੀਕ ਆ, ਕਹਿੰਦਾ ਖਾ ਲੂੰਗਾ ਫਿਰ ਮੈਂ। ਹੈਂ, ਤੁਹਾਨੂੰ ਪਤਾ ਮਜ਼ਾਕ ਕਰਨ ਦਾ ਉਹਦਾ ਉਹ।
ਚੱਲ ਕੋਈ ਨਾ।
ਠੀਕ ਹੈ, ਹੁਣ ਦੂਸਰੇ ਨੂੰ ਜਿੰਨਾ ਮਰਜ਼ੀ ਕਰ ਲਓ, ਉਹਨੇ ਕਹਿਣਾ ਤੁਸੀਂ ਉਹ ਦੋ ਮੈਨੂੰ, ਮੈਂ ਨਹੀਂ ਤੁਹਾਨੂੰ ਦੇ ਸਕਦਾ।
ਹੂੰ
ਕਰਨ ਨੇ ਤਾਂ ਇਹੋ ਕਹਿਣਾ।
ਉਹ ਛੋਟਾ ਹਲੇ ਨਾ, ਇੰਨਾ ਨਹੀਂ ਪਤਾ ਹੈਗਾ।
ਹਾਂ।
ਬਾਕੀ ਅੱਜ ਤੇ ਤੂੰ ਸੋਚ ਲੈ ਵੀ ਮੈਂ ਅੱਜ ਉਹਨੂੰ ਕੁਛ ਨਹੀਂ ਕਹਿਣਾ, ਚਾਹੇ ਜੋ ਮਰਜ਼ੀ ਕਰੇ ਉਹ।
ਹੂੰ ਆਹੋ ਆਹੋ, ਨਾ ਇਹ ਕੰਮ ਗਲਤ ਆ ਨਾ।
ਫੇਰ ਹੁਣ ਤਾਂ ਹੋ ਜਾਣਾ, ਸ਼ੁਰੂ ਹੋ ਜਾਣਾ, ਤੇਰੇ ਥੱਪੜ ਮਾਰੂੰਗੀ, ਤੂੰ ਐਂ ਨੀ ਕਰਦਾ, ਤੂੰ ਐਂ ਕਰਦਾ, ਤੂੰ ਉਹ ਕਰ।
ਜਾਵਾਂਗੇ।
ਅੱਜ ਤੈਨੂੰ
ਮੰਮੀ ਭੈਣ ਭਾਈ ਦੀ ਸੌ ਲੜਾਈ ਹੁੰਦੀ ਆ।
ਸੌ ਲੜਾਈ ਹੁੰਦੀ ਹੈ, ਪਰ ਤੂੰ ਅੱਜ ਖਿਜਣਾ ਨਹੀਂ ਹੈਗਾ ਉਹਨੂੰ।
ਅੱਛਾ, ਮਾਸੀ ਮਾਮਾ ਅਛਰਾ ਮਾਮਾ ਵੀਡੀਓ ਦੇਖਦਾ ਹੋਣਾ ਵੀ ਮੈਨੂੰ ਬ੍ਰਦਰ ਡੇ ਕਿਹਾ ਨਹੀਂ ਹੈਗਾ, ਕੁੜੀ ਆਪਣੇ ਭਾਈਆਂ ਨੂੰ ਕਹਿੰਦੀ ਫਿਰਦੀ ਆ, ਬੜੀ ਭੈਣ ਨੇ ਕਿਹਾ ਨਹੀਂ।
ਮੈਨੂੰ ਪਤਾ ਏ, ਮੈਂ ਕਹਿ ਦੂੰਗੀ ਗਾਲਾਂ ਗੂਲਾਂ ਕੱਢ ਕੇ।
ਅੱਛਾ, ਗਲਾ ਗੁਲਾ ਕੱਢ ਕੇ ਲਾਓ ਤੁਸੀਂ, ਮਸ਼ੀਨ ਲਾਓ ਫਿਰ, ਲੱਗੀ ਵੀ ਆ ਕਰੋ ਤਾਂ।
ਉਹ
ਹੂੰ ਹੂੰ ਨਹੀਂ, ਥੋੜੀ ਜਿਹੀ ਕਸਰ ਆ ਹਲੇ, ਕਸਰ ਆ।
ਥੋੜੀ ਪੀਸ ਹੁੰਦੇ, ਟਾਈਮ ਲੱਗਦਾ ਹੈ, ਮੈਂ ਵੀ ਤਾਂ ਪੀਸੇ ਆ। ਹੁਣ ਲੱਗ ਗਈ ਹੁਣ।
ਉਹ ਦੇਖੋ ਉੱਪਰ ਤੇ ਭਾਫਾਂ ਨਿਕਲਦੀਆਂ।
ਹਾਂ
ਹੂੰ ਇੱਕ ਜੱਪੀ ਦੀ ਫੋਟੋ ਲਾਉਣੀ ਆ, ਇੱਕ ਮਨਿੰਦਰ ਦੀ ਲਾਉਣੀ ਆ, ਇੱਕ ਆਛੂ ਦੀ ਲਾਉਣੀ ਆ, ਇੱਕ ਕਰਨ ਦੀ ਲਾਉਣੀ ਆ, ਇੱਕ ਮਹਿਕ ਦੀ ਲਾਉਣੀ ਆ। ਮਨ ਤਾਂ ਕੰਮ ਏ ਬਹੁਤ, ਅੱਜ ਮੈਂ ਕੋਈ ਕੰਮ ਨਹੀਂ ਕਰਾ ਸਕਦੀ ਤੁਹਾਡੇ ਨਾਲ ਘਰ ਦਾ, ਮੈਨੂੰ ਇੰਨੇ ਕੰਮ ਅੱਜ।
ਹਾਂ, ਦੇਖੀ ਤਾਂ।
ਅੱਛਾ, ਹੁਣ ਇਹਨੂੰ ਛਾਣ ਦੇਣਾ ਹੈ।
ਹੂੰ
ਉਹ ਖੁਸ਼ਬੂ ਤੇ ਤੇ ਮਹਿੰਦੀ ਥੋੜੀ ਥੋੜੀ ਮਹਿੰਦੀ ਜਿਹੀ ਵਰਗੀ ਆਉਂਦੀ ਆ, ਥੋੜੀ ਥੋੜੀ ਨਾ ਮਹਿੰਦੀ ਵਰਗੀ ਆਉਂਦੀ ਆ।
ਹੌਲੀ ਛਾਣ ਉੱਡਦੀ। ਦੋ ਮਹੀਨੇ ਦੇ ਵੀ ਉੱਪਰ ਹੋ ਗਏ ਇਹਨੂੰ, ਇਹ ਤੋਂ ਸੁੱਕੀ ਹੁੰਦੀ ਆ।
ਆ ਲੋ, ਆ ਵੀ ਵਿੱਚੇ ਪਾ ਲੋ।
ਕਾਫੀ ਟਾਈਮ ਹੋ ਗਿਆ। ਨਹੀਂ ਨਹੀਂ, ਰੁਕ ਜਾ।
ਇਹ ਅੱਜ ਬੰਬ ਨੇ ਵੀ ਆ ਜਾਣਾ, ਬੰਬ ਵੀ ਮਨਾਊਗੀ ਬ੍ਰਦਰ ਡੇ।
ਦੇਖੋ ਨਾ ਨਾ, ਠੀਕ ਰਹੇ ਫਿਰ।
ਨਹੀਂ ਹੋ ਜਾਣਾ ਠੀਕ ਆ, ਪੋਜ਼ਿਟਿਵ ਆਪਾਂ, ਸਹੀ ਆ, ਸਹੀ ਹੋ ਜਾਣਾ, ਸਹੀ ਹੋ ਜਾਣਾ। ਠੀਕ ਆ ਜੀ, ਹੁਣ ਜਦ ਕਰਨ ਉੱਠਦਾ ਫੇਰ ਮਿਲਾਂਗੇ। ਅ ਉੱਠ ਗਿਆ ਜੀ ਇੱਧਰ ਆਹ। ਇੱਕ ਤਾਂ ਛੁੱਟੀਆਂ ਕਰਕੇ ਹੋਇਆ ਵਾ ਜੀ ਕੰਮ ਔਖਾ, ਤੁਹਾਨੂੰ ਪਤਾ ਵੀ ਨਿਆਣੇ ਇੰਜੋਇਮੈਂਟ ਕਰਦੇ ਆ, ਰਾਤ ਨੂੰ ਲੇਟ ਸੌਂਦੇ ਆ। ਲੈ ਫੜ।
Thank you ਦੀਦੀ।
ਪਹਿਲਾਂ ਐਂ ਤਾਂ ਪੁੱਛਦਾ ਨਹੀਂ ਕਿਸ ਚੀਜ਼ ਦਾ।
ਵੈਸੇ ਹੀ ਆਏਗਾ ਤਾਂ ਕਿ ਕਿਸ ਚੀਜ਼ ਦਾ ਵੈਸੇ ਆ?
ਹਾਂ, ਅੱਜ ਭਾਈਆਂ ਦਾ ਦਿਨ ਆ, ਅੱਜ ਹੈਗਾ brother day.
ਠੀਕ ਆ, thank you.
Thank you thank you ਨਾਲ ਹੀ ਕੰਮ ਚੱਲਣਾ, ਪਾਰਟੀ ਪੂਲਟੀ ਵੀ ਚਾਹੀਦੀ ਹੈ। ਇਹਨੂੰ ਤੋੜਨਾ, ਇਹਨੂੰ ਰੱਖ ਲਾ, ਆਪਾਂ ਕਿਸੇ 'ਚ ਵਰਤ ਲਾਂਗੇ, ਕਿਸੇ ਰੱਖ ਲਾਂਗੇ, ਸ਼ਰਧਾਈ 'ਚ ਬਣਾ ਲਾਂਗੇ।
ਸ਼ਰਦਾਈ।
ਚੱਲ ਕੋਈ ਗੱਲ ਨਹੀਂ, ਤੂੰ ਪਹਿਲਾਂ ਮੈਨੂੰ ਦੱਸ ਤਾਂ ਸਹੀ ਯਾਰ,
ਕਿਆ ਲੈਣਾ?
ਬਾਲਟੀ
ਜਾ ਤੂੰ ਖਿਲਾ ਲਿਆਉਂਗਾ।
ਲੈ ਖੜਾ ਲਿਆਉਂਗੀ ਨੀ, ਤੈਂ ਖਿਲਾਉਣਾ ਹੈ।
ਮੈਂ ਕਿਹਾ ਖਿਲਾ ਲਿਆਉਂਗਾ।
ਤੈਂ ਕੇ ਖਿਲਾ ਲਿਆਉਂਗੀ। ਮੈंने ਇੱਕ ਚੂ- ਚੂ- ਚੂਹੀ ਵੀ ਆ।
ਤੁਹਾਨੂੰ ਵੀ ਖਿਲਾ ਲਿਆਉਂਗਾ।
ਅੱਛਾ, ਫਿਰ ਪੈਸੇ ਪੂਹੇ?
ਸਕੂਟਰੀ 'ਤੇ ਚੱਲੂਗੇ ਆਪਾਂ।
ਹਾਂ, ਸਕੂਟਰੀ 'ਤੇ ਚੱਲਾਂਗੇ। ਕਿੱਥੇ ਜਾਣਾ ਮਤਲਬ ਵੀ ਅੱਡੇ ਪਰ?
ਅੱਡੇ ਪਾ।
ਅੱਛਾ, ਬਸ ਸਾਰਾ ਦਿਨ ਅੱਡੇ ਪਰ।
ਹੂੰ। ਚੱਲ ਉੱਪਰ ਚੱਲੀਏ ਉੱਪਰ।
ਹਾਂ, ਰੋਪੜ ਚੱਲੀਏ, ਰੋਪੜ ਚੱਲੀਏ। ਹੋਰ ਕੋਈ ਕੰਮ ਨਾ ਕਰੀ ਗਈ, ਰੋਪੜ ਜਾਣਾ ਬਸ ਤੁਸੀਂ, ਹੋਰ ਬਸ ਲੈਣਾ ਦੇਣਾ ਨਹੀਂ ਕੋਈ ਵੀ, ਹਨਾ ਆਪਾਂ ਨੂੰ।
ਹੂੰ।
ਹੂੰ।
ਛੁੱਟੀਆਂ ਮਤ ਇੰਜੋਏ ਕਰ ਲਓ। ਇਕੱਤੀ ਅ- ਦੀਦੀ, ਇਕੱਤੀ ਤਰੀਕ ਤੇ ਛੁੱਟੀਆਂ ਅਗਲੀਆਂ।
ਆਏ ਨਾ ਕਰ। ਟੈਂ ਟੈਂ ਟੈਂ, ਅੱਜ ਇਕੱਤੀ ਤਰੀਕ ਆ, ਕੱਲ੍ਹ ਨੂੰ VOTING ਆ।
ਅਗਲੀ।
ਅੱਛਾ, ਅਗਲੀ ਇਕੱਤੀ ਤਰੀਕ ਤੱਕ ਛੁੱਟੀਆਂ, ਹੁਣ ਆਹ ਇਕੱਤੀ ਤੋਂ ਲੈ ਕੇ।
ਐ।
ਰਾਈਟ, ਮੌਜਾਂ ਹੀ ਮੌਜਾਂ। ਪੜ੍ਹਦੇ ਅਸੀਂ ਹੈ ਨਹੀਂ, ਲੈਪਟਾਪ ਲਾ ਕੇ ਅਸੀਂ ਬੈਠੇ ਰਹਿੰਦੇ ਆ, ਗਾਲਾਂ ਅਸੀਂ ਖਾਈ ਜਾਂਦੇ ਆ। ਉਹ ਸਾਡਾ ਰੋਟੀ ਹਾਜ਼ਮ ਨਹੀਂ ਹੁੰਦੀ ਹੁਣ ਗਾਲਾਂ ਤੋਂ ਬਿਨਾਂ, ਹਨਾ?
ਰੂਟੀਨ ਹੈ ਸਾਡੀ ਰੋਜ਼ ਦੀ।
ਰੂਟੀਨ।
ਜਿਵੇਂ ਸਕੂਲ ਮੈਂ ਖਾਣਾ ਖਾਂਦੇ ਆ, ਉਹ ਵੀ ਰੋਜ਼ ਦੀ ਰੂਟੀਨ ਆ।
ਹੂੰ ਹੂੰ।
ਕਦੇ ਉਹ ਹੋ ਗਿਆ, ਕਦੇ ਆਹ ਹੋ ਗਿਆ, ਮੈਨੂੰ ਤੇਰੇ ਕੋਲ ਦਿੰਦੇ।
ਹਾਂ, ਇਹ ਵੀ ਗੱਲ ਹੈ। ਫਿਰ ਹੁਣ ਭਿੰਡੀਆਂ ਬਣੀਆਂ ਵੀ ਆ, ਭਿੰਡੀਆਂ ਆਪਾਂ ਨੇ ਖਾਣੀਆਂ ਨਹੀਂ, ਕੀ ਬਣਾਈਏ?
ਹਮ, ਟਿੱਕੀਆਂ ਬਣਾ ਲਓ ਜਿਹੜੀ ਉਦੋਂ ਬਣਾਈ।
ਹੂੰ, ਟਿੱਕੀਆਂ ਨਹੀਂ, ਰੋਟੀ ਦੀ ਗੱਲ ਕਰਦੀ ਆ ਮੈਂ, ਟਿੱਕੀਆਂ ਨਹੀਂ।
ਰੋਟੀ
ਦਹੀਂ ਨੂੰ ਤੜਕਾ ਲਾ ਲਈਏ।
ਸਾਡੇ ਪਰੇ ਉਹੀ ਬਣਾ ਲੈ, ਆਪਣੇ ਫਰਿੱਜ ਮੈਂ ਹੈ ਤਾਂ ਹੈ ਸਮਾਨ।
ਕਿਆ?
ਰੋਲ ਦੇ ਜਿਹੜੇ ਮਾਸੀ ਬਣਾ ਕੇ।
ਰੋਲ ਰੋਲ ਨਹੀਂ, ਰੋਟੀ ਦੀ ਗੱਲ ਕਰਦੀ ਆ ਮੈਂ, ਰੋਲ ਤਾਂ ਦੁਪਹਿਰ ਨੂੰ ਬਣਨੇ ਆ।
ਚੱਲ ਖੈਰੂ ਬਣਾ ਲਓ, ਖੈਰੂ ਖੈਰੂ।
ਫਿਰ ਮੈਂ ਹੋਰ ਕਿਆ ਕਹਿੰਦੀ ਆ ਵੀ ਦਹੀਂ ਨੂੰ ਇਹ ਤੜਕਾ ਲਾ ਲੈਂਦੇ ਆ।
ਯਾਰ ਤੋੜ ਕੇ ਕਿੱਥੇ ਲੈ ਕੇ ਆਈ?
ਇਹ ਮੈਂ ਉਧਰ ਇੱਕ ਦ- ਅ, ਜਦ ਸਵੇਰੇ ਸਵੇਰੇ ਵਾਕ ਕਰਨ ਜਾਂਦੀ ਆ, ਫਿਰ ਉੱਥੇ ਮਿਲਦੇ ਆ। ਤੋੜ ਕੇ ਲੈ ਕੇ ਆਈ, ਰਸਤੇ 'ਚ ਸੀਗੇ।
ਰਸ ਚੂਸਿਆ ਹੋਇਆ ਇਹਦਾ।
ਹਾਂ, ਫਿਰ ਪੁੱਤ ਕੱਦੀ ਲੈ ਕੇ ਆਈ ਵੀ ਆ, ਤੂੰ ਸੁੱਤਾ ਪਿਆ ਤਾਂ ਉਹ ਮੁਰਝਾ ਗਏ ਜਾਨੂੰ ਫੁੱਲ।
ਨਹੀਂ, ਮੱਖੀਆਂ ਨੇ ਉਹਨੇ ਮਧੂਮੱਖੀਆਂ ਨੇ ਰਸ ਚੂਸਿਆ ਹੋਇਆ।
ਮਧੂਮੱਖੀਆਂ ਨੇ। ਹਾਂ, ਫਿਰ ਹੁਣ ਤੂੰ ਆਏ ਖੰਡਾ ਕਾ ਤੇਰੇ ਹੈ, ਇਹਨੂੰ ਰੱਖ ਲੈ ਉੱਥੇ ਵੀ ਤੇਰੀ ਭੈਣ ਨੇ ਦਿੱਤਾ ਏ।
ਇਹਨੂੰ ਤਾਂ ਫੋਟੋ ਬਣੂਗੀ, ਫੋਟੋ ਮੈਂ ਦੇ ਦਿਓ, ਫੋਟੋ ਬਣਾ ਦਿਓ ਮੇਰੀ।
ਅੱਛਾ, ਠੀਕ ਹੈ।
ਉਹਦੇ ਮੈਂ ਲਾ ਦਿਓ ਆਏ।
ਠੀਕ ਹੈ। ਹਾਂ, ਬਣਾ ਲਈ ਟੇਢੀ ਵਿੰਗੀ ਜਿਹੀ ਜੀ ਬਣੀ। ਵਾਓ ਤੇਰੇ ਮੰਮੀ ਅੱਜ ਸਾਡੇ ਨਾਲ ਪਈ ਜੀ ਲੜ। ਕਰਨ ਨੇ ਬਣਾਈ ਰੋਟੀ ਕਿੰਨੀ ਸਵਾਦ। ਨਹੀਂ ਨਹੀਂ, ਜਸਟ ਮਜ਼ਾਕ ਕਰਦੇ ਅਸੀਂ। ਮੰਮੀ ਨੇ ਕਿਹਾ ਸੀ ਤੁਸੀਂ ਬੈਠ ਕੇ ਖਾਓ, ਅਸੀਂ ਬਣਾਉਂਦੇ ਆ। ਪਰ ਹਾਂ, ਹਰ ਇੱਕ ਭਾਈ ਨੂੰ, ਹਰ ਇੱਕ ਮੁੰਡੇ ਨੂੰ ਇਹੋ ਜਿਹੀਆਂ ਚੀਜ਼ਾਂ ਆਉਣੀਆਂ ਬਹੁਤ ਜ਼ਰੂਰੀ ਆ, ਕਿਉਂਕਿ ਜਦ ਬਗਾਨੀਆਂ ਆਉਂਦੀਆਂ, ਠੀਕ ਆ, ਤਾਂ ਆਪਾਂ ਸਿਖਾਉਂਦੇ ਨਾ ਕੁੜੀਆਂ ਨੂੰ ਵੀ ਹਾਂ ਸਹੁਰੇ ਘਰ ਜਾ ਕੇ ਤਾਂ ਐਂ ਕਰਨਾ, ਉਹ ਕਰਨਾ। ਮੁੰਡੇ ਨੂੰ ਵੀ ਸਿਖਾਉਣਾ ਚਾਹੀਦਾ ਤਾਂ ਕਿ ਤੁਹਾਡੇ ਘਰ ਭਾਈ ਬਗਾਨੀ ਕੁੜੀ ਨੇ ਆਉਣਾ, ਉਹਦੀ ਜ਼ਿੰਦਗੀ ਵੀ ਖਰਾਬ ਨਾ ਹੋਵੇ। ਤੁਸੀਂ ਮਾੜੀ ਮੋਟੀ ਹੈਲਪ ਕਰਾਓ ਜੇ ਉਹ ਬਿਮਾਰ ਹੁੰਦੀ ਆ, ਠੀਕ ਨਹੀਂ ਕਰਨ ਗੱਲ? ਰਾਈਟ।
ਯਾ।
ਹੁਣ ਇਹਨੇ ਬੋਲਣਾ ਨਹੀਂ। ਆ ਦੇਖੋ ਜੀ ਇੰਨੀ ਸੋਹਣੀ। ਪਹਿਲਾਂ ਨੂੰ ਗੋਲ, ਹਾਂ ਐਂ ਕਰ ਲਾ। ਹਾਂ ਚੱਲ, ਵੈਰੀ ਗੁੱਡ। ਹੁਣ ਬੇਲ ਪੁੱਤ, ਆਟਾ ਲਾ, ਪਲੇਥਣ ਲਾ। ਹੂੰ
ਇਹ ਮੈਂ ਤੇ ਰੋਟੀ ਗੋਲ ਨਹੀਂ ਘੁੰਮਦੀ,
ਪੁੱਤ ਹੌਲੀ ਹੌਲੀ ਘੁੰਮੂਗੀ ਜੇ ਰੋਜ਼ ਬਣਾਊਂਗਾ।
ਠੀਕ ਆ, ਉਧਰ ਪੁੱਛ ਲਿਆ ਜੀ, ਉਹ ਉਹ ਕਿਆ ਪੁੱਛ ਲਿਆ।
ਘੁੰਮਣ ਲੱਗ ਗਈ।
ਇਹ ਨਾ ਸਮਝਿਓ ਜੀ ਅਤਿਆਚਾਰ, ਇਹ ਸਾਡਾ ਪਿਆਰ ਆ ਆਪਸ 'ਚ, ਅਸੀਂ ਇੱਕ ਦੂਜੇ ਦੀ ਹੈਲਪ ਕਰ ਲੈਂਦੇ ਆ।
ਮੈਂ ਮੈਂ ਪੁੱਛ ਕਰਾਇਆ, ਉਹ ਆਪ ਕੁੱਟੀਆਂ ਦੀ ਦਾ
ਚਾ ਪਾ ਦੇ ਹੁਣ,
ਇੰਨੀ ਕੁ ਰੋਟੀ ਕੌਣ ਖਾਊਗਾ?
ਖਾ ਲੈਣੀ ਜਿਹਨੇ ਖਾਣੀ ਆ।
ਕਰ ਕੇ ਦੇ ਮੈਨੂੰ ਆਉਂਦਾ ਤੇ ਅਸੀਂ ਕਰ ਲਿਆ ਜੀ।
ਬੜੀ ਰੋਟੀ
ਚਲ
ਵਧਾਓ,
ਪਾ ਲਾ ਹੁਣ, ਬਸ ਕਰ ਹੁਣ।
ਵਧਾਣੀ ਵੀ ਤਾਂ ਹੈ।
ਪਲੇਥਣ ਲਾ ਕੇ ਕਦੇ ਵੀ ਨਹੀਂ ਆਈ ਵਧਾਈ ਦੀ ਹੁੰਦੀ, ਬਸ ਪਾ ਦੇ।
ਹਟ ਲੱਗਿਆ ਰੋਟੀਆਂ ਜੀ।
ਚਲ ਇੱਕ ਬਣਾ ਦੇ, ਇੱਕ
ਰਹਿਣ ਦੇ, ਮੈਂ ਪਕਾਉਣਾ, ਮੈਂ ਬਣਾਉਣੀ ਆ ਪੁੱਤ, ਰਹਿਣ ਦੇ।
ਆ ਕੱਚੀ ਰਹਿ ਗਈ ਨਹੀਂ। ਹਾਂ
ਆ ਪੱਕੀ ਤਾਂ ਹੈ।
ਉਹ ਰਹਿਣ ਦੇ ਯਾਰ, ਲੈ ਟੋਕੀਆਂ ਪਕਾ ਲਓ ਭਾਈ ਟੋਕੀਆਂ।
ਚਲ
ਲੋ ਭਾਈ, ਪਾਪਾ ਨੂੰ ਦੇਈ ਰੋਟੀ। ਲੋ ਪਾਪਾ,
ਕਿਆ
ਮੈਂ ਬਣਾਈ ਰੋਟੀ।
ਤੈਂ ਬਣਾਈ ਰੋਟੀ?
ਹੂੰ
ਚੈੱਕ ਕਰੋ ਤੁਸੀਂ ਇਹ ਨਕਸ਼ਾ।
ਸਪਾਈਡਰਮੈਨ ਦਾ ਮੂੰਹ ਬਣਾਇਆ ਆ, ਦੇਖੋ ਸਪਾਈਡਰਮੈਨ ਦਾ ਮੂੰਹ, ਦੋ ਅੱਖਾਂ ਵੀ ਆ।
ਹਾਂ, ਦੋ ਅੱਖਾਂ, ਇੱਕ ਨੱਕ ਹੈ, ਅੰਬ ਬਣਾਤਾ ਜਿਹੜਾ ਅੰਬ ਦੇ ਮੂੰਹ ਲਾਇਆ ਵਾ ਹੁੰਦਾ।
ਹੂੰ ਟੇਸਟ ਕਰੋ ਭਾਈ।
ਹੂੰ ਹੁਣ ਟੇਸਟ ਕਰਕੇ ਦੱਸੋ ਇਹਨੂੰ,
ਤੇ ਬਸ।
ਟੇਸਟ ਕਰੋ।
ਓਏ ਮੰਮੀ ਕਿੱਥੇ ਤੇਰੀ?
ਮੰਮੀ ਵੀ ਹੈਗੀ ਆ ਵਿੱਚੇ, ਮੰਮੀ ਬਾਥਰੂਮ ਕਰਨ ਚਲੇ ਗਏ ਮੜਾ ਜਾ,
ਪੈਂਤੀ ਆ ਪੈਂਤੀ।
ਮੈਂ
ਬਾਥਰੂਮ ਰੋਟੀ ਪਕਾਉਂਦੇ ਨੇ, ਬਾਥਰੂਮ ਆ ਗਏ, ਗੱਲ ਹੱਦ ਵੀ ਤੁਹਾਡੀ ਵੀ ਬਸ।
ਆ ਜਾਂਦਾ।
ਮੇਰੀ ਗੱਲ ਸੁਣੋ, ਕਰਨਵੀਰ ਨਾ ਮੇਰੇ ਆਉਂਦੇ ਨੂੰ ਲੱਗਿਆ ਹੋਇਆ ਤਾਂ ਹੈ, ਤਾਂ ਮੈਨੂੰ ਦੋ ਕੁ ਗਾਲਾਂ ਕੱਢ ਕੇ ਗਈ ਸੀ, ਮੈਂ ਕਿਹਾ ਰੁਕ ਜਾ ਵੀ ਬਣਾਉਣੀ ਆ ਮੈਂ। ਇਹਨੇ ਮੇਰੇ ਆਉਂਦੇ ਨੂੰ ਆਹ ਰੋਟੀ ਬਣਾਈ, ਦੂਈ ਰੋਟੀ ਦੇਖੋ ਕਿੰਨੀ ਵਧੀਆ ਬਣਾਈ, ਮੈਂ ਰੜ ਕੇ ਲਿਆਈ।
Very good.
ਬਾਪੇ ਨੂੰ ਢਾਬਾ ਖੋਲ ਕੇ ਦੇ ਦਿੰਨੇ ਆ।
ਹਾਂ
ਬਸ ਠੀਕ ਹੈ ਕਰਨਾ ਨਾਲ ਜਨਾਨੀਆਂ ਪੁੱਤ ਸਿਰ ਪਰ ਨਹੀਂ ਚੜੂਗੀ ਜੇ ਆਪਾਂ ਸਾਰਾ ਕੁਝ ਬਣਾਉਣਾ ਆਊਗਾ ਨਾ।
ਨਹੀਂ, ਉਹ ਗੱਲ ਨਹੀਂ। ਕਈ ਕਈ ਵਾਰ ਪਤਾ ਪੁੱਤ ਕਿਆ ਹੁੰਦੀ, ਮੈਂ ਤੈਨੂੰ ਸਹੀ ਗੱਲ ਦੱਸਾਂ ਵੀ ਮਾਂ ਬਿਮਾਰ ਹੁੰਦੀ ਆ, ਜੇ ਬੱਚੇ ਨੂੰ ਰੋਟੀ ਪਕਾਉਣੀ ਆਉਂਦੀ ਹੋਵੇ ਤਾਂ ਆਪਣੇ ਜੋਗੀਆਂ ਦੋ ਰੋਟੀਆਂ ਬਣਾ ਕੇ ਖਾ ਸਕਦਾ ਨਾ ਉਹ।
ਹੂੰ
ਹਾਂ, ਘਰ ਵਾਲੀ ਵੀ
ਮਾਂ ਮਾਂ ਭੁੱਖੀ ਮਰੇ,
ਮੈਂ ਖਾਣਾ।
ਮਾਂ ਨੂੰ ਵੀ ਖਿਲਾ ਸਕਦਾ, ਘਰ ਵਾਲੀ ਬਿਮਾਰ ਹੋ ਜਾਂਦੀ, ਘਰ ਵਾਲੀ ਨੂੰ ਵੀ ਖਿਲਾ ਸਕਦਾ।
ਮਾਂ ਨੂੰ ਦੇ ਦੀ, ਦਊਗਾ ਨੀ ਮਾਂ ਨੂੰ ਰੋਟੀ ਵੀ ਲੈ ਮੰਮੀ ਇੱਕ ਤੂੰ ਖਾ ਲੈ, ਇੱਕ ਮੈਂ ਖਾ ਲਵਾਂ।
ਮੰਮੀ ਤਾਂ ਇਹ ਕਰਦੀ,
ਹੂੰ ਉਹ ਕਹਿੰਦਾ ਹੈ, ਇਹਨੇ ਵੀ ਉਹੀ ਗੱਲ ਕਹੀ ਆ।
ਹਾਂ
ਹੂੰ
ਤੂੰ ਤਾਂ ਆਪਣੇ ਜੋਗੀ ਸੋਚਦੀ ਨਹੀਂ।
ਹੂੰ।
ਹੈਂ, ਮਾਂ ਕਦੇ ਆਪਣੇ ਵਾਸਤੇ ਸੋਚਦੀ ਨਹੀਂ, ਬੱਚਿਆਂ ਵਾਸਤੇ ਹੀ ਸੋਚਦੀ ਆ।
ਚੱਲ ਫਿਰ ਠੀਕ ਆ,
ये बड़ी अच्छी बात की आपने।
ਲਿਆ ਦੋ। ਫਿਰ ਅੱਜ ਤੋਂ ਕੀਤੀ ਹੈ ਜੀ ਸਟਾਰਟ ਆਪਾਂ ਈਵਨਿੰਗ ਜਿਹੜੀ ਵਾਕ। ਰਸਤੇ 'ਚ ਜਾਂਦੇ ਹੋਏ ਦੇਖਿਆ ਇਲੈਕਟ੍ਰੀਸ਼ਨ ਦਾ ਕੰਮ ਹੋ ਰਿਹਾ ਇੱਧਰ, ਮੇਰੇ ਖਿਆਲ 'ਚ ਲਾਈਟ ਵਗੈਰਾ ਬੰਦ ਹੋਣੀ ਹੈ ਇਸ ਕਰਕੇ, ਠੀਕ ਆ, ਆਉਂਦੀ ਜਾਂਦੀ ਆ ਲਾਈਟ। ਤੇ ਦੇਖੋ ਤੁਰਦੇ ਤੁਰਦੇ ਜਾਂਦੇ ਦੇਖਿਆ, ਦੇਖੋ ਰਸਤੇ ਦੇ ਵਿੱਚ ਕੱਖ ਵੱਢ ਕੇ ਲੈ ਕੇ ਜਾ ਰਹੇ ਹਾਂ, ਠੀਕ ਹੈ, ਕੋਈ ਵੱਢ ਰਿਹਾ ਹੈ, ਕੋਈ ਲੈ ਕੇ ਜਾ ਰਿਹਾ ਹੈ, ਤੇ ਅਸੀਂ ਐਜ਼ ਯੂਜ਼ੁਅਲ ਆਪਣੇ ਕੰਮ ਤੇ ਲੱਗੇ ਹੋਏ ਹਾਂ, ਠੀਕ ਹੈ।
So thank you. ਥੋੜਾ ਜਿਹਾ ਕਰ ਚੁੱਕੇ ਹਾਂ ਜੀ ਕ੍ਰੋਸ। ਤੁਹਾਨੂੰ ਪਤਾ ਗਰਮੀ ਵੀ ਬਹੁਤ ਜ਼ਿਆਦਾ ਪਈ, ਬਚ ਕੇ ਰਿਹਾ ਕਰੋ, ਠੀਕ ਹੈ। ਹਾਂ, ਬਾਕੀ ਮਿਹਨਤ ਜਾਰੀ ਹੈ, ਦੇਖੋ ਕਦੇ ਨਾ ਕਦੇ ਤਾਂ ਵਜਨ ਘਟੂਗਾ ਹੀ ਜੀ। ਡਾਈਟ ਪਰ ਵੀ ਕੰਟਰੋਲ ਆ ਸਾਡਾ। ਕਿੰਨੀ ਸੋਹਣੀ ਰੇੜੀ ਆ, ਠੀਕ ਹੈ, ਉੱਪਰ ਬੈਠੇ ਜਾਂਦੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਤੇ ਮੇਰੀ ਵੀ।
ਹਾਂ, ਠੀਕ ਹੈ ਜੀ। ਮਾਰਨਿੰਗ ਵਾਕ ਕਰਦੇ ਟਾਈਮ ਕਿੰਨਾ ਸੋਹਣਾ ਖਰਗੋਸ਼, ਵਾਹ।